ਹਾਂਜੀ ਬਾਈ ਜੀ, Shonki Canadian ਦੇਖਣ ਵਾਲੇ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਅੱਜ ਲੈ ਕੇ ਆਏ ਆ ਨਵੀਂ ਵੀਡੀਓ ਵੀ ਗੋਰੇ ਫਸਲਾਂ ਨੂੰ ਪਾਣੀ ਕਿੱਦਾਂ ਲਾਉਂਦੇ ਆ। ਤੇ ਬਾਕੀ ਜਿਹੜੇ ਵੀਰ ਭਾਈ ਨੇ ਹਜੇ ਫੋਲੋ ਸਬਸਕ੍ਰਾਈਬ ਨਹੀਂ ਕੀਤਾ, ਫੋਲੋ ਸਬਸਕ੍ਰਾਈਬ ਕਰ ਲਓ ਤਾਂ ਜੋ ਅਗਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲ ਸਕੇ ਤੁਹਾਨੂੰ। ਆਹ ਦੇਖੋ ਵੀ ਇਹ ਵੈਸੇ ਤਾਂ 99% ਗੋਰੇ ਮੀਂਹ 'ਤੇ ਹੀ ਡਿਪੈਂਡ ਕਰਦੇ ਆ, ਕਿਉਂਕਿ ਇਹ ਬੋਰ ਨਹੀਂ ਕਰ ਸਕਦੇ ਫਸਲਾਂ ਨੂੰ, ਉਸ ਕਰਕੇ ਵੀ ਪਾਣੀ ਨਹੀਂ ਇਹਨਾਂ ਦਾ ਲੱਗਦਾ। ਬਾਕੀ 1% ਆ ਜਿਹੜੇ ਇਹਨਾਂ ਦੀ ਸਬਜ਼ੀਆਂ ਦੀ ਖੇਤੀ ਕਰਦੇ ਆ, ਉਹ ਇਹ ਪ੍ਰੋਸੈਸ ਲਾਉਂਦੇ ਆ। ਆਹ ਫੁਹਾਰਾ ਜਾਂ ਇਰੀਗੇਸ਼ਨ ਸਿਸਟਮ ਆ ਇਹ, ਇਹਨੂੰ ਲਾ ਲੈਂਦੇ ਆ। ਫਿਰ ਉਹ ਹੈ ਤਾਂ ਬਹੁਤ ਮਹਿੰਗਾ ਸੌਦਾ ਆ ਇਹ, ਵੀ ਆਮ ਖਾਸ ਉਹ ਨਹੀਂ ਹੈਗਾ। ਇਹ 60,000 ਤੋਂ ਲੈ ਕੇ 1,40,000 ਡਾਲਰ ਤੱਕ ਦਾ ਖਰਚਾ ਆ ਜਾਂਦਾ ਇਹਦਾ, ਜੇ ਕਿਸੇ ਨੇ ਲਵਾਉਣਾ ਆ। ਵੀ ਆਮ ਨੋਰਮਲ ਫਾਰਮਰ ਨਹੀਂ ਇਹਨੂੰ ਅਫੋਰਡ ਕਰ ਸਕਦਾ। ਗੋਰਾ ਦੱਸਦਾ ਸੀ, ਉਹ ਕਹਿੰਦਾ ਵੀ ਕੋਈ ਹੀ ਬੰਦਾ ਲਵਾਉਂਦਾ ਇਹਨੂੰ, ਹਰ ਕੋਈ ਨਹੀਂ ਲਵਾਉਂਦਾ ਹੈਗਾ, ਵੀ ਇੰਨਾ ਮਹਿੰਗਾ ਸੌਦਾ ਆ ਇਹ। ਇਹਦੀ ਹਜੇ ਵੀਡੀਓ 'ਚ ਤਾਂ ਇਹ ਛੋਟਾ ਲੱਗ ਰਿਹਾ, ਇਹਦੀ ਲੰਬਾਈ ਵੀ ਬਹੁਤ ਜ਼ਿਆਦਾ ਆ। ਵੀ ਇਹ 400 ਤੋਂ 500 ਮੀਟਰ ਤੱਕ ਦਾ ਲੰਬਾ ਹੁੰਦਾ ਇਹ। ਵੀ ਇਹਦਾ ਪੁਆਇੰਟ ਜਿੱਦਾਂ ਆਪਣੀ ਜ਼ਮੀਨ ਆ ਕਿਤੇ, ਉਹਦੇ ਸੈਂਟਰ 'ਚ ਪੁਆਇੰਟ ਦਿੱਤਾ ਹੁੰਦਾ ਇਹਦਾ, ਵੀ ਸੈਂਟਰ 'ਚੋਂ ਸ਼ੁਰੂ ਹੋ ਕੇ ਚਾਰੇ ਪਾਸੇ ਦਾ ਗੇੜ ਲੈ ਲੈਂਦਾ ਇਹ, ਵੀ ਉਹਦੇ ਚਾਰੇ ਪਾਸੇ ਨੂੰ ਗੇੜਾ ਦੇ ਦਿੰਦਾ ਇਹ, ਵੀ 125 ਕਿੱਲਿਆਂ ਦੀ ਫਾਂਟ ਖਿੱਚ ਲੈਂਦਾ ਇਹ, ਵੀ 125 ਕਿੱਲਿਆਂ ਤੇ ਉੱਤੇ ਨੂੰ ਘੁੰਮ ਜਾਂਦਾ। ਤੇ ਇਹਦੀ ਬਾਕੀ ਆਪਣੇ 'ਤੇ ਡਿਪੈਂਡ ਆ, ਮਾਲਕ 'ਤੇ, ਵੀ ਸਪੀਡ ਕਿੰਨੀ ਕੁ ਰੱਖਣੀ ਆ, ਪਾਣੀ ਦਾ ਪ੍ਰੈਸ਼ਰ ਕਿੰਨਾ ਕੁ ਰੱਖਣਾ ਆ, ਵੀ 1 ਮਿੰਟ 'ਚ ਕਿੰਨੇ ਫੁੱਟ ਅੱਗੇ ਨੂੰ ਤੁਰੇ ਤੇ ਕਿੰਨੇ ਸਪੀਡ ਨਾਲ ਪਾਣੀ ਸਿੱਟੇ ਥੱਲੇ, ਉਹ ਇਹ ਸੈਟਿੰਗ ਕਰਦੇ ਹੁੰਦੇ ਆ ਆਪਣੇ ਆਪ। ਤੇ ਇੱਥੇ ਇਹ ਬੋਰ ਨਹੀਂ ਕਰ ਸਕਦੇ ਥੱਲੇ ਜ਼ਮੀਨ 'ਚ। ਇਹ ਕੀ ਕਰਦੇ ਆ, ਇਹਨਾਂ ਦੀ ਜ਼ਮੀਨਾਂ ਦੇ ਨਾਲ ਛੱਪੜ ਬਣੇ ਹੁੰਦੇ ਆ ਵੱਡੇ ਵੱਡੇ। ਛੱਪੜਾਂ 'ਚ ਮੀਂਹ ਦਾ ਪਾਣੀ ਇਕੱਠਾ ਹੋ ਜਾਂਦਾ ਜਾਂ ਨੇੜੇ ਨੂੰ ਮਾੜੀ ਮੋਟੀ ਨਦੀਆਂ ਜਿਹੀ ਲੰਘਦੀਆਂ ਹੁੰਦੀਆਂ ਇਹਨਾਂ ਦੇ ਜ਼ਮੀਨਾਂ ਦੇ, ਉੱਥੋਂ ਪਾਣੀ ਚੱਕ ਕੇ ਹੀ ਯੂਜ਼ ਕਰ ਸਕਦੇ ਆ। ਧਰਤੀ 'ਚੋਂ ਇਹ ਪਾਣੀ ਨਹੀਂ ਕੱਢਦੇ ਹੈ। ਵੀ ਉੱਥੋਂ ਪਾਣੀ ਯੂਜ਼ ਕਰਕੇ ਇਹਦਾ ਜਿਹੜਾ ਲਾਸਟ ਪੁਆਇੰਟ ਆ, ਉੱਥੇ ਲਾਉਣਾ, ਉੱਥੇ ਲਾ ਕੇ ਉਹਦੇ 'ਚੋਂ ਫਿਰ ਇੱਧਰ ਫੁਹਾਰਾ ਚੱਲਣਾ ਆ ਇਹਨਾਂ ਦਾ ਸਾਰਾ। ਫੁਹਾਰਾ ਚੱਲ ਕੇ ਫੇਰ ਪਾਣੀ ਲੱਗਣਾ ਆ ਜ਼ਮੀਨ ਨੂੰ, ਉਸ ਹਿਸਾਬ ਨਾਲ।
ਫੇਰ ਵੀ ਇਹ ਵੀ ਜਮਾਂ ਹੀ ਅੜੇ ਥੁੜੇ 'ਚ ਯੂਜ਼ ਕਰਦੇ ਆ ਇਹਨੂੰ, ਵੀ ਜਦੋਂ ਇਹਨਾਂ ਨੂੰ ਲੱਗਿਆ ਬਹੁਤ ਸੋਕਾ ਪੈ ਰਿਹਾ ਆ, ਫੇਰ ਇਹਦੀ ਵਰਤੋਂ ਕਰਦੇ ਆ। ਨਹੀਂ ਤਾਂ ਇੱਥੇ ਤਕਰੀਬਨ ਸਾਰੇ ਹੀ ਮੀਂਹ ਦੇ ਪਾਣੀ 'ਤੇ ਡਿਪੈਂਡ ਆ। ਜ਼ਮੀਨਾਂ ਇੱਥੇ ਵਧੀਆ ਉਪਜਾਊ ਜ਼ਮੀਨਾਂ ਆ, ਵੀ ਜੇ ਤਾਂ ਟਾਈਮ ਟੂ ਟਾਈਮ ਐਨ ਵਧੀਆ ਟਾਈਮ 'ਤੇ ਮੀਂਹ ਪਈ ਗਏ, ਫਿਰ ਤਾਂ ਫੁੱਲ ਵਧੀਆ ਫਸਲ ਨਿਕਲ ਆਉਂਦੀ ਆ। ਜੇ ਲੇਟ ਮੀਂਹ ਪੈ ਗਏ, ਕੋਈ ਮਾਰ ਪੈ ਗਈ, ਫਿਰ ਇਹਨਾਂ ਦਾ ਕੰਮ ਖਰਾਬ ਹੋ ਜਾਂਦਾ, ਫਿਰ ਇਹਨਾਂ ਨੂੰ ਕੋਈ ਦੂਜੇ ਤਰ੍ਹਾਂ ਨਹੀਂ ਉਹ ਹੁੰਦਾ ਹੈ। ਬਾਕੀ ਇਹਨਾਂ ਨੇ ਹੋਰ ਕੀ ਕੀਤਾ ਹੁੰਦਾ ਵੀ ਜੇ ਮੀਂਹ ਓਵਰ ਪੈ ਗਏ, ਪਾਣੀ ਦੀ ਨਿਕਾਸੀ ਦਾ ਕੀ ਹੁੰਦਾ ਇਹਨਾਂ ਕੋਲ, ਕਿਉਂਕਿ ਇਹਨਾਂ ਦੀ ਪੱਧਰੀਆਂ ਜ਼ਮੀਨਾਂ ਨਹੀਂ ਹੈ, ਉੱਬੜ ਖਾਬੜ ਜ਼ਮੀਨਾਂ ਸਾਰੀਆਂ ਹੀ। ਕਿਤੇ 15, ਇਹ ਤਾਂ ਹਜੇ ਜਿਹੜੀ ਵੀਡੀਓ ਬਣੀ ਵੀ ਆ, ਇਹ ਤਾਂ ਹਜੇ ਪੱਧਰੇ ਖੇਤ ਆ, ਨਹੀਂ ਤਾਂ 15 ਫੁੱਟ ਕਿਤੇ ਨੂੰ ਉੱਤੇ ਨੂੰ ਚੜ੍ਹਾਈ ਚੜ੍ਹ ਗਈ, ਕਦੇ ਥੱਲੇ ਨੂੰ ਨਿਮਾਣ ਆ ਗਈ, ਉਹ ਹਿਸਾਬ ਹੁੰਦਾ। ਅਤੇ ਇਹ ਪੱਧਰ ਵੀ ਨਹੀਂ ਕਰ ਸਕਦੇ ਉਹ ਜ਼ਮੀਨਾਂ ਨੂੰ, ਕਿਉਂਕਿ ਇਹਦੇ ਥੱਲੇ, ਇੱਥੇ ਜ਼ਮੀਨਾਂ ਦੇ ਥੱਲੇ ਆ ਤਕਰੀਬਨ ਪੱਥਰ ਪੱਥਰ ਏ ਆ, ਵੀ ਜੇ ਪੱਧਰੀਆਂ ਕਰਨ 'ਤੇ ਆਉਣ ਤਾਂ ਵੀ ਪੱਥਰ ਏ ਨਿਕਲ ਆਉਣੇ। ਬਾਕੀ ਇਹਨਾਂ ਨੇ ਕੀ ਬਣਾਏ ਵੇ ਹੁੰਦੇ ਆ, ਲੂਪ ਜਿਹੇ ਬਣਾਏ ਵੇ ਹੁੰਦੇ ਆ ਜ਼ਮੀਨਾਂ ਦੇ, ਵੀ ਜਿੱਦਾਂ ਕੋਈ ਵਿੱਚ ਨੂੰ ਖਾਲਾ ਆ ਰਿਹਾ, ਉਹ ਸਾਰੀਆਂ ਜ਼ਮੀਨਾਂ ਦਾ ਪਾਣੀ ਉੱਧਰ ਨੂੰ ਹੀ ਨਿਕਲਣਾ। ਜੇ ਇੱਕ ਨੇ ਵੀ ਕੋਈ ਪੱਧਰਾ ਪੁੱਧਰਾ ਕਰਤਾ, ਦੂਜੀਆਂ ਦਾ ਪਾਣੀ ਰੁਕ ਜਾਣਾ, ਵੀ ਹੜ੍ਹ ਹੁੜ੍ਹ ਆਉਣ ਦੇ ਚਾਂਸ ਬਣ ਜਾਂਦੇ ਆ। ਵੀ ਇਹਦੇ ਕਰਕੇ ਇਹਨਾਂ ਨੂੰ ਸਿਟੀ ਵੀ ਨਹੀਂ ਅਲਾਊ ਕਰਦੀ ਇਹ ਚੀਜ਼, ਵੀ ਇਹ ਆਪ ਵੀ ਨਹੀਂ ਕਰ ਸਕਦੇ ਹੈਗੇ। ਬਾਕੀ ਇਹ ਪਾਣੀ ਲਾਉਣ ਵਾਲਾ, ਇਹ ਤਾਂ ਬਹੁਤ ਜ਼ਿਆਦਾ ਹੀ ਮਹਿੰਗਾ ਪ੍ਰੋਜੈਕਟ ਆ, ਵੀ 60,000 ਤੋਂ ਲੈ ਕੇ $1,40,000 ਤੱਕ ਦਾ ਖਰਚਾ ਆ ਜਾਂਦਾ ਇਹਦਾ। ਇਹ ਉਹ ਗੋਰਾ ਕਹਿੰਦਾ ਸੀ ਵੀ ਹਰ ਕੋਈ ਅਫੋਰਡ ਨਹੀਂ ਕਰਦਾ। ਬਾਕੀ ਇਹਦਾ ਇਹ ਆ, ਉਹਦੇ 'ਤੇ ਡਿਪੈਂਡ ਕਰਦਾ। ਕਹਿੰਦਾ ਵੀ ਜਿੱਡਾ ਕੁ ਵੱਡਾ ਪ੍ਰੋਜੈਕਟ ਲਵਾਉਂਦੇ ਆ, ਵੀ ਐਨ ਚੰਗਾ ਵੱਡਾ ਪ੍ਰੋਜੈਕਟ, ਉਨਾ ਸਸਤਾ ਪੈ ਜਾਂਦਾ। ਜੇ ਛੋਟਾ ਲਵਾਉਂਦੇ ਆ, ਵੀ 550 ਤੋਂ ਲੈ ਕੇ 650 ਪਰ ਏਕੜ ਦੇ ਹਿਸਾਬ ਨਾਲ ਇਹਦੀ ਫਿਟਿੰਗ ਕਰਨ ਆਉਂਦੇ ਆ ਉਹ, ਵੀ ਜੇ ਵੱਧ ਘੱਟ ਆ ਉਹਦੇ ਨਾਲ, ਉਹਦੇ ਹਿਸਾਬ ਨਾਲ ਰੇਟ ਦੀ ਸੈਟਿੰਗ ਆ ਜਾਂਦੀ ਆ ਇਹਦੀ। ਵੀ ਇਹਦਾ ਬਾਕੀ ਜਿੱਦਾਂ ਪਾਣੀ ਸਿੱਟਣ ਵਾਲਾ ਪ੍ਰੈਸ਼ਰ ਆ, ਇਹ ਇੱਕ ਮਿੰਟ 'ਚ 772 ਗੇਲਣਾਂ ਪਾਣੀ ਦੀਆਂ ਸਿੱਟਦਾ ਇਹ। ਇੱਕ ਮਿੰਟ 'ਚ 772 ਗੇਲਣਾਂ, ਵੀ ਇੱਕ ਗੇਲਣ 'ਚ 4, 4.5 ਲੀਟਰ ਪਾਣੀ ਆਉਂਦਾ, ਵੀ 772 ਗੇਲਣ ਇੱਕ ਵਾਰ ਇੱਕ ਮਿੰਟ 'ਚ ਪਾਣੀ ਸਿੱਟਦਾ ਇਹ। ਵੀ ਐਨ ਵੀ ਐਡੀ ਫਾਂਟ ਲੈ ਕੇ ਜਾਣੀ ਇਹਨੇ, ਇੱਕ ਹਿਸਾਬ ਦਾ ਕਿੱਡਾ ਬਗਲ ਉਹ ਕਰਕੇ ਜਾ ਰਿਹਾ। ਇਹਦੇ ਨਾਲ ਵੈਸੇ ਦੂਜੇ ਤਰ੍ਹਾਂ ਦੇਖਿਆ ਜਾਵੇ ਪਾਣੀ ਦੀ ਸੇਵਿੰਗ ਵੀ ਹੈਗੀ ਆ, ਉੱਤੋਂ ਜਿੰਨੀ ਕੁ ਸੇਮ ਚਾਹੀਦੀ ਆ ਉਨੀ ਕੁ ਮਿਲ ਜਾਂਦੀ ਆ। ਬਾਕੀ ਖੜ੍ਹੇ ਪਾਣੀ ਦਾ ਤਾਂ ਹੈ ਫਸਲ ਨੂੰ ਹੈ ਵੀ ਨੁਕਸਾਨ ਆ ਵੱਧ ਘੱਟ ਲੱਗੇ ਦਾ, ਵੀ ਉਹਦੇ ਵਾਸਤੇ ਵੀ ਇਹ ਵਧੀਆ ਪ੍ਰੋਸੈਸ ਆ।
ਵੀ ਬਾਕੀ ਇਹਨਾਂ ਨੇ ਕੀ ਕੀਤਾ ਹੁੰਦਾ, ਜੇ ਜ਼ਮੀਨ 'ਚ ਪਾਣੀ ਵੱਧ ਘੱਟ ਖੜ੍ਹ ਗਿਆ, ਉਹਦੇ ਹਿਸਾਬ ਨਾਲ ਇਹਨਾਂ ਨੇ ਥੱਲੇ ਪੈਪ ਦੱਬੇ ਹੁੰਦੇ ਆ, ਵੀ ਉਹਨਾਂ ਦੀ ਢਾਲ ਬਣਾ ਕੇ ਪੈਪ ਦੀ, ਵੀ ਵਿੱਚ ਲੱਗੇ ਹੁੰਦੇ ਇਹਨਾਂ ਦੇ ਢੱਕਣ। ਜੇ ਮੀਂਹ ਜ਼ਿਆਦਾ ਪੈ ਗਿਆ, ਪਾਣੀ ਦੀ ਮਾਰ ਪੈ ਰਹੀ ਆ, ਇਹ ਕੀ ਕਰਦੇ ਆ, ਫਿਰ ਉਹਨਾਂ ਦੇ ਢੱਕਣ ਖੋਲ੍ਹ ਦਿੰਦੇ ਆ, ਉਹਦੇ ਵਿੱਚ ਨੂੰ ਫਿਰ ਪਾਣੀ ਡਰੇਨ ਹੋ ਜਾਂਦਾ, ਵੀ ਪਾਣੀ ਲੰਘ ਜਾਂਦਾ, ਪਾਣੀ ਦੀ ਇਹਨਾਂ ਨੂੰ ਮਾਰ ਨਹੀਂ ਪੈਂਦੀ ਹੈਗੀ। ਉਹ ਸਿਸਟਮ ਵੀ ਇਹਨਾਂ ਨੇ ਕੀਤੇ ਵੇ ਹੁੰਦੇ ਆ। ਹੈ ਉਹ ਵੀ ਬਹੁਤ ਮਹਿੰਗਾ ਸੌਦਾ ਆ ਵੀ ਉਹ ਚੀਜ਼ ਦਾ ਵੀ। ਆਹ ਦੇਖੋ, ਆਹ ਜਿਹੜੀ ਇਹਦੀ ਨਾਲੀਆਂ ਜੀ ਥੱਲੇ ਲਮਕ ਰਹੀਆਂ ਸੀ, ਇਹ ਫੁਵਾਰੇ ਆ ਇਹਨਾਂ ਦੇ। ਜਿਹੜੇ ਆ ਟਾਇਰ ਦਿਖ ਰਹੇ ਆ, ਟਾਇਰ ਵੀ ਤੁਹਾਨੂੰ ਵੈਸੇ ਛੋਟੇ ਲੱਗ ਰਹੇ ਆ, ਬਹੁਤ ਵੱਡੇ ਵੱਡੇ ਟਾਇਰ ਆ ਇਹਦੇ। ਵੀ ਮੋਟਰ ਵੀ ਕਿੱਡੀ ਤਕੜੀ ਹੋਊ ਜਿਹੜੀ ਇਹਨੂੰ ਚਾਰੇ ਪਾਸੇ ਨੂੰ ਘੁਮਾ ਰਹੀ ਆ। ਵੀ 400 ਮੀਟਰ ਕਹਿਣਾ ਸੌਖਾ ਆ, 400 ਮੀਟਰ ਇਹਦੀ ਲੰਬਾਈ ਆ। ਵੀ ਇਹਨੂੰ ਘੁਮਾਉਣ ਵਾਸਤੇ ਵੀ ਚੰਗਾ ਤਕੜਾ ਹੀ ਪ੍ਰੋਜੈਕਟ ਚਾਹੀਦਾ ਆ। ਇਹਨਾਂ ਦੀ ਵੱਡੀ ਮਸ਼ੀਨਰੀਆਂ ਕਰਕੇ ਹੀ ਇੱਥੇ ਖੇਤੀ ਸੌਖੀ ਆ ਇੱਕ ਹਿਸਾਬ ਦੀ। ਇਹਨਾਂ ਕੋਲ ਇਹੋ ਜਿਹੇ ਟਰੈਕਟਰ ਆ ਬਹੁਤ ਵੱਡੇ ਵੱਡੇ। ਜਿਹੜੀ ਸਪਰੇਅ ਕਰਨ ਵਾਲੀ ਇਹਨਾਂ ਕੋਲ ਮਸ਼ੀਨਾਂ ਆ, ਉਹ ਵੀ ਹੱਦੋਂ ਵੱਧ ਵੱਡੀਆਂ ਆ। ਵੀ ਜਿਹੜੀ ਮੱਕੀ ਕੇਰਨ ਵਾਲੀ ਆ, 80-80 ਫੁੱਟ ਤੱਕ ਦੀ ਫਾਂਟ ਲੈ ਕੇ ਜਾਂਦੀ ਆ ਉਹ। ਵੀ ਤੁਸੀਂ ਹਿਸਾਬ ਲਾ ਲਓ ਵੀ ਸੁਣਨ ਨੂੰ ਤਾਂ ਐਂ ਮਜ਼ਾਕ ਜਿਹਾ ਹੀ ਲੱਗਦਾ ਬੰਦੇ ਨੂੰ, ਵੀ ਉਹ ਹਿਸਾਬ ਦੇ ਆ ਸਾਰੇ ਇਹਨਾਂ ਕੋਲ। ਬਾਕੀ ਇਹ ਪਾਣੀ ਵਾਲਾ ਹੋਰ ਬਾਗਾਂ 'ਚ ਜੁਗਾੜ ਕਰਦੇ ਆ, ਜਿੱਥੇ ਫਲ ਫਰੂਟ ਦੇ ਬਾਗ ਆ, ਉਹਨਾਂ 'ਚ ਡੀਪਿੰਗ ਸਿਸਟਮ ਕਰਦੇ ਆ। ਹੋਰ ਇਹਨਾਂ ਦਾ ਹੋਰ ਕਿਤੇ ਨਹੀਂ ਇਹ। ਬਾਕੀ ਜਿਹੜੀ ਕਣਕ ਮੱਕੀ ਆ ਉੱਥੇ, ਉਹ ਤਾਂ ਤਕਰੀਬਨ ਮੀਂਹ 'ਤੇ ਹੀ ਡਿਪੈਂਡ ਕਰਦੀ ਆ। ਆਹ ਜਿੱਦਾਂ ਜੰਗਲ ਆ, ਇਹਦੇ ਵਿੱਚ ਨੂੰ ਉਹ ਨਦੀਆਂ ਜੀ ਨਿਕਲਦੀਆਂ, ਉਹਨਾਂ 'ਚੋਂ ਪਾਣੀ ਯੂਜ਼ ਕਰ ਲੈਂਦੇ ਆ ਇਹ। ਬਾਕੀ ਸਾਰਾ ਰੱਬ ਆਸਰੇ ਚੱਲਦਾ ਇਹਨਾਂ ਦਾ। ਜਿਹੜੀ ਇਹਨਾਂ ਦੀ ਬਾਕੀ ਰੇਹ ਦਵਾਈਆਂ ਆ, ਉਹ ਇਹ ਪਵਾਉਂਦੇ ਹੁੰਦੇ ਆ ਤਕਰੀਬਨ ਬਾਹਰੋਂ। ਵੀ ਜਿੱਦਾਂ ਰੇਹ ਦਵਾਈ ਪਾਉਣ ਵਾਲੇ ਬੰਦੇ ਹੁੰਦੇ ਆ, ਉਹਨਾਂ ਨੇ ਕੀ ਕਰਨਾ ਵੀ ਉਹਨਾਂ ਦਾ ਆਪਣਾ ਹਿਸਾਬ ਹੁੰਦਾ ਵੀ ਕਿੱਲੇ ਦੇ 10-15 ਡਾਲਰ ਲੈਂਦੇ ਆ ਉਹ ਕੋਈ ਰੇਹ ਦਵਾਈ ਪਾਉਣ ਦੇ। ਬਾਕੀ ਜਿਹੜਾ ਰੇਹ ਆ, ਜਿੱਦਾਂ ਆਪਾਂ ਹੁਣ ਸੁਸਾਇਟੀਆਂ 'ਚੋਂ ਚੱਕਦੇ ਫਿਰਦੇ ਆ, ਇਹਨਾਂ ਦੇ ਕੀ ਆ, ਜਿਹੜੇ ਰੇਹ ਦਵਾਈ ਪਾਉਣ ਆ ਰਹੇ ਆ, ਉਹਨਾਂ ਨਾਲ ਹੀ ਗੱਲ ਕਰ ਲੈਂਦੇ ਆ ਵੀ ਆਪਾਂ ਪੈਸੇ ਪੇ ਕਰ ਦਿੰਦੇ ਹਾਂ, ਉਹ ਨਾਲੇ ਰੇਹ ਦਵਾਈ ਲੈ ਆਉਂਦੇ ਆ। ਉਹਨਾਂ ਨੂੰ ਪੁਆਈ ਦੇ ਵੀ ਪੈਸੇ ਦੇ ਦੇਣੇ, ਬਾਕੀ ਜਿਹੜੀ ਰੇਹ ਦਵਾਈ ਲੈ ਕੇ ਆ ਰਹੇ ਆ, ਬਾਕੀ ਉਹਦੇ ਵੀ ਪੈਸੇ ਦੇ ਦੇਣੇ। ਵੀ ਉਹ ਹਿਸਾਬ ਨਾਲ ਉਹ ਪਾ ਜਾਂਦੇ ਆ। ਉਹਨਾਂ ਕੋਲ ਬਹੁਤ ਵੱਡੀਆਂ ਵੱਡੀਆਂ ਮਸ਼ੀਨਾਂ ਹੁੰਦੀਆਂ ਵੀ ਜਿਹੜੀ ਚੰਗੀ ਤਕੜੀ ਤਕੜੀ ਫਾਂਟਾਂ ਲੈ ਲੈ ਜਾ ਰਹੀਆਂ, ਵੀ ਉਹਦੇ ਨਾਲ ਉਹ ਵੀ ਮਿੰਟਾਂ ਸਕਿੰਟਾਂ 'ਚ ਨਿਬੇੜ ਦਿੰਦੇ ਆ ਇਹ ਕੰਮ। ਵੀ ਇਹ 200-200 ਕਿੱਲਾ ਵੀ ਦਿਹਾੜੀ 'ਚ ਆਰਾਮ ਨਾਲ ਹੀ ਵਾਹ ਦਿੰਦੇ ਹੁੰਦੇ ਆ। ਇਹਨਾਂ ਕੋਲ ਐਡੀ ਐਡੀ ਤਕੜੀ ਮਸ਼ੀਨਰੀ ਆ।
ਬਾਕੀ ਜੇ ਵੀਡੀਓ ਵਧੀਆ ਲੱਗਦੀ ਆ, ਫੋਲੋ ਸਬਸਕ੍ਰਾਈਬ ਵਾਲੀ ਕੱਚ ਨਾ ਛੱਡਿਆ ਕਰੋ, ਵੀ ਤਾਂ ਜੋ ਹੋਰ ਵਧੀਆ ਵਧੀਆ ਵੀਡੀਓ ਬਣਾਉਣ ਦੀ ਟਰਾਈ ਕਰੀਏ, ਵੀ ਹੋਰ ਵਧੀਆ ਲੈ ਕੇ ਆਈਏ। ਅਮੈਰੀਕਾ ਬਹੁਤ ਵੱਡੇ ਵੱਡੇ ਫਾਰਮ ਆ, ਉੱਥੇ ਜਾਣ ਦੀ ਟਰਾਈ ਕਰੂੰਗੇ। ਓਕੇ ਜੀ, ਸਤਿ ਸ੍ਰੀ ਅਕਾਲ, ਧੰਨਵਾਦ ਪੂਰੀ ਵੀਡੀਓ ਦੇਖਣ ਲਈ। ਮਿਲਦੇ ਹਾਂ ਅਗਲੀ ਵੀਡੀਓ 'ਤੇ। ਓਕੇ ਜੀ।